ਪਾਤਸ਼ਾਹ ਅਰਦਾਸ ਸੁਣਦਾ, ਮੈਂ ਗੁਰੂ ਦਾ ਸ਼ੁਕਰਾਨਾ ਕਰਦਾ, ਅਰਦਾਸ ਸੁਣੀ। ਅੱਜ ਦਾ ਇਹ ਜਿਹੜਾ ਇਕਤਾਲੀਵਾਂ ਘੱਲੂਘਾਰਾ ਸਾਡਾ ਜੂਨ ਉੱਨੀ ਸੌ ਚੁਰਾਸੀ ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਹਾਂ, ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਛ ਇਹ ਲੰਘ ਗਿਆ। ਸਾਰਿਆਂ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦੇ ਹਾਂ ਉੱਥੇ ਪੂਰਨ ਸ਼ਾਂਤਮਈ ਰੱਖੀ। ਔਰ ਜਦੋਂ ਮੈਂ ਅਰਦਾਸ ਕੀਤੀ, ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ, ਆਪਣੇ ਸ਼ਹੀਦਾਂ ਨੂੰ ਚੇਤਿਆਂ 'ਚ ਲਿਆਂਦਾ ਸੀ। ਤੋ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂਘਾਰਾ ਦਿਨ ਲੰਘਾਤਾ। ਮੈਂ ਗੁਰੂ ਪਾਤਸ਼ਾਹ ਦਾ, ਗੁਰੂ ਖਾਲਸਾ ਪੰਥ ਦਾ, ਸਮੁੱਚੀਆਂ ਹੀ ਜਿਹੜੀਆਂ ਸਿੱਖ ਜਥੇਬੰਦੀਆਂ, ਦਲ ਪੰਥ ਆ, ਟਕਸਾਲਾਂ ਵਾਂ, ਹੋਰ ਸਿੱਖ ਜਥੇਬੰਦੀਆਂ, ਰਾਜਸੀ, ਧਾਰਮਿਕ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ। ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੁੜਨ ਦੀ ਭਾਵਨਾ ਨਾਲ ਬਹਿ ਜਾਈਏ, ਅਸੀਂ ਬਹਿ ਸਕਦੇ ਹਾਂ। ਅੱਜ ਅਕਾਲ ਤਖਤ ਸਾਹਿਬ ਤੋਂ ਇਹ ਮੈਸੇਜ ਗਿਆ ਕਿ ਸਿੱਖ ਇਕੱਠੇ ਆ, ਇਕੱਠੇ ਬਹਿ ਸਕਦੇ ਆ ਤੇ ਇੱਦਾਂ ਹੀ ਇਕੱਠੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੇਸ਼ ਪੜਿਆ ਜਾਂਦਾ ਜਥੇਦਾਰ ਵੱਲੋਂ।
ਜਥੇਦਾਰ ਸਾਹਿਬ, ਅੱਜ ਜਥੇਦਾਰ ਸਾਹਿਬ ਅੱਜ ਕਾਲੀ ਦਸਤਾਰ ਤੁਸੀਂ ਸਜਾਈ ਹੈ, ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ, ਕਾਲੀ ਦਸਤਾਰ ਤੁਸੀਂ ਸਜਾਈ ਹੋਈ ਹੈ, ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈ ਹੈ ਜੀ?
ਚੁੱਪ ਯਾਰ, ਚੁੱਪ, ਉਹ ਚੁੱਪ ਯਾਰ, ਚੁੱਪ।
ਬਿਲਕੁਲ ਜੀ, ਮੈਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਕਾਲੇ ਰੰਗ ਦੀ ਜਿਹੜੀ ਦਸਤਾਰ ਆ,
ਕਿਉਂਕਿ ਇਹ ਰੋਸ ਰੋਸ ਵਜੋਂ ਸਜਾਈ ਜਾਂਦੀ ਹੈ ਪੱਟੀਆਂ ਜਿਹੜੀਆਂ।
ਦੇਖੋ ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ, ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਹੋਇਆ, ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ, ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ, ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਉਹ ਸਾਡੇ ਪੰਜਾਬ ਦੀਆਂ। ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸ਼ਹੀਦੀ ਪੁਰਬ ਵਾਲੇ ਦਿਨ, ਸ਼ਹੀਦੀ ਦਿਹਾੜੇ ਤੇ ਅਟੈਕ ਕੀਤਾ। ਤੋ ਸਿੱਖ ਅੱਜ ਤੁਸੀਂ ਕੋਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਾ। ਹਾਂ ਠੀਕ ਆ, ਅਸੀਂ ਕਦੀ ਡਰਦੇ ਨਹੀਂ ਸਿੱਖ, ਅਸੀਂ ਚੜ੍ਹਦੀ ਕਲਾ 'ਚ ਹਾਂ, ਪਰ ਅਸੀਂ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ, ਉਹਨੂੰ ਅਸੀਂ ਆਪਣੀ ਗੱਲ ਕਰਦੇ ਹਾਂ ਤੇ ਇਹੀ ਇੱਕ ਹੈਗਾ।
ਜਿਹੜਾ ਘੱਲੂਘਾਰੇ ਮੌਕੇ ਜਿਹੜਾ
ਤੁਹਾਡਾ ਸੰਦੇਸ਼
ਸਿੰਘ ਸਾਹਿਬ, ਪਹਿਲੀ ਵਾਰੀ ਹੋਇਆ ਸੰਦੇਸ਼
ਸਿੰਘ ਸਾਹਿਬ ਜਥੇਦਾਰ ਵੱਲੋਂ ਸੰਦੇਸ਼ ਪੜਿਆ ਜਾਂਦਾ
ਇਹ ਇਹ ਇਤਿਹਾਸ 'ਚ ਪਹਿਲੀ
ਸਿੰਘ ਸਾਹਿਬ
ਜੀ, ਉਹ
ਵਾਰੀ ਹੋਇਆ ਜੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਤੋਂ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ।
ਸਿੰਘ ਸਾਹਿਬ ਵੱਲੋਂ ਔਰ ਸ਼ਹੀਦ ਪਰਿਵਾਰਾਂ ਦਾ ਸਨਮਾਨ ਪਹਿਲੀ ਵਾਰੀ ਹੈ ਜਥੇਦਾਰ ਸਾਹਿਬ ਵੱਲੋਂ ਨਹੀਂ ਕੀਤਾ।
ਕਾਰਨ ਕੀ ਰਿਹਾ ਜੀ, ਤੁਸੀਂ ਕੀ ਮੰਨਦੇ ਹੋ?
ਦੇਖੋ, ਹਾਂ ਮੇਰੀ ਗੱਲ ਸੁਣੋ,
ਕਿਉਂਕਿ ਤੁਹਾਨੂੰ ਵਰਲਡ ਸੁਣ ਰਿਹਾ ਜੀ, ਇੱਕ ਵਾਰ ਜ਼ਰੂਰ ਕਲੀਅਰ ਕਰ ਦਿਓ।
ਅਰਦਾਸ ਸੁਣੀ ਤੁਸੀਂ?
ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ।
ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਤੋਂ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ।
ਔਰ ਸ਼ਹੀਦ ਪਰਿਵਾਰਾਂ ਦਾ ਸਨਮਾਨ ਪਹਿਲੀ ਵਾਰੀ ਹੈ ਜਥੇਦਾਰ ਸਾਹਿਬ ਵੱਲੋਂ ਨਹੀਂ ਕੀਤਾ।
ਕਾਰਨ ਕੀ ਰਿਹਾ ਜੀ, ਤੁਸੀਂ ਕੀ ਮੰਨਦੇ ਹੋ?
ਦੇਖੋ, ਹਾਂ ਮੇਰੀ ਗੱਲ ਸੁਣੋ,
ਕਿਉਂਕਿ ਤੁਹਾਨੂੰ ਵਰਲਡ ਸੁਣ ਰਿਹਾ ਜੀ, ਇੱਕ ਵਾਰ ਜ਼ਰੂਰ ਕਲੀਅਰ ਕਰ ਦਿਓ।
ਅਰਦਾਸ ਸੁਣੀ ਤੁਸੀਂ?
ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਕੌਮ ਦੇ ਨਾਂ ਤੇ ਸੰਦੇਸ਼ ਨਹੀਂ ਹੁੰਦਾ ਸਿੰਘ ਸਾਹਿਬ।
ਸੰਦੇਸ਼ ਨਹੀਂ ਜਾਰੀ ਹੋਇਆ ਜੀ, ਉਹਦੇ ਬਾਰੇ ਗੱਲ ਕਰ ਰਹੇ ਹਾਂ।
ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ। ਜਦੋਂ ਆਪਾਂ ਕਿਹਾ ਵੀ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ, ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ, ਤੁਹਾਡਾ ਸੰਦੇਸ਼ ਆ, ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ, ਅਸੀਂ ਇਕੱਤਰ ਹੋਈਏ। ਸਮੇਂ ਦੀ ਨਜ਼ਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ। ਗੁਰਬਾਣੀ ਨੇ ਆਖਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ, ਮੈਂ ਉੱਥੇ ਬੋਲਿਆ ਤੇ ਹੈ ਨਾ, ਅਰਦਾਸ ਕੀਤੀ ਹੈ ਨਾ,
ਤੁਸੀਂ ਨਾ ਅਰਦਾਸ ਕਰਦੇ, ਕਿਸੇ ਹੋਰ ਨੇ ਕਰਨੀ ਸੀ, ਉਹਨੇ ਵੀ ਉਹ ਅਰਦਾਸ ਕਰਨੀ ਸੀ।
ਅੱਗੇ ਅੱਗੇ ਜੇ
ਦੋ ਲਫ਼ਜ਼ ਵਧਾਏ ਜਾ ਸਕਦੇ ਨੇ, ਇਸ ਤੋਂ ਬਾਅਦ ਅਰਦਾਸ ਉਹ ਗੁਰੂ ਚਰਨਾਂ 'ਚ ਹੀ ਅਰਦਾਸ ਹੁੰਦੀ ਹੈ ਜੀ।
ਉਹ ਸਰਦਾਰ ਜੀ, ਇਹ ਆਪੋ ਆਪਣੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ।
ਪਰ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨਹੀਂ ਪੜ੍ਹਨ ਦਿੱਤਾ, ਉਹ ਆਪਣੀ
ਸਰ, ਕੀ ਮੰਨੀਏ ਕਿ ਅਰਦਾਸ 'ਚ ਜੀ ਸੰਦੇਸ਼ ਦੇ ਦਿੱਤਾ ਜੀ?
ਫਿਰ ਫਿਰ ਨਹੀਂ ਕੋਈ
ਚੈਲੰਜ 'ਚ ਕਾਮਯਾਬ ਹੋਏ ਨੇ?
ਤਾਂ ਇਹ ਕਹਿ ਸਕਦੇ ਹਾਂ ਕਿ ਅਰਦਾਸ 'ਚ ਹੀ ਆਪਣਾ ਸੰਦੇਸ਼ ਦੇ ਦਿੱਤਾ ਅਰਦਾਸ 'ਚ।
ਕਿਸੇ ਦੀ, ਬਿਲਕੁਲ ਜੀ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ।
ਜਥੇਦਾਰ ਸਾਹਿਬ, ਤੁਸੀਂ ਇਹ ਗੱਲ ਕਿਉਂ ਨਹੀਂ ਸਿੱਧੀ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ?
ਕਿਹੜੇ ਦਬਾਅ ਸੀ ਜੀ, ਕਿਹੜੇ ਦਬਾਅ ਸੀ ਜਿਨ੍ਹਾਂ ਕਾਰਨ ਤੁਸੀਂ ਸੰਦੇਸ਼
ਇੰਨੀ ਗੱਲ ਤਾਂ ਤੁਸੀਂ ਕਹਿ ਹੀ ਸਕਦੇ ਹੋ ਕਿ ਟਕਰਾਵ ਰੋਕਣ ਵਾਸਤੇ।
ਦੇਖੋ ਸਰਦਾਰ ਜੀ, ਮੇਰੀ ਆਰਾਮ ਨਾਲ ਗੱਲ ਸੁਣੋ।
ਜੀ ਜੀ ਜੀ
ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਅਸੀਂ ਇੱਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ। ਮੈਂ ਉੱਥੇ ਕਿੰਨਾ ਚਿਰ ਰਿਹਾ, ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ, ਔਰ ਜੋ ਸੰਦੇਸ਼ ਵੀ ਆ ਉਹ ਆਪਾਂ ਅਰਦਾਸ ਦੇ ਰਾਹੀਂ, ਗੁਰੂ ਚਰਨਾਂ ਦੇ ਰਾਹੀਂ ਬੇਨਤੀ ਕਰਕੇ, ਸਰਦਾਰ ਜੀ ਕਿੰਨੇ ਜੋ ਵੀ ਭਖਦੇ ਮੁੱਦੇ ਆ, ਕਕਾਰਾਂ ਦੀ ਗੱਲ, ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ ਏਅਰਪੋਰਟ ਤੇ ਹਾਂ, ਥੋੜ੍ਹੇ ਦਿਨ ਹੋਏ, ਸਰਦਾਰ ਇੱਕ ਉਹ ਕਹਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ, ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ। ਤੁਹਾਨੂੰ ਵੀ ਪਤਾ ਭਾਰਤੀ ਹਵਾਬਾਜ਼ੀ ਮੰਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ, ਉਹਦੀ ਗੱਲ ਹੋਈ ਆ ਨਾ। ਤੋ ਆਪਾਂ ਥੋੜ੍ਹਾ ਸਾਰਥਕ ਸੋਚੀਏ, ਚੰਗਾ ਸੋਚੀਏ ਮਾਹੌਲ। ਆਪਾਂ ਨੂੰ ਤੁਹਾਡੀ ਵੀ ਇਹ ਜ਼ਿੰਮੇਵਾਰੀ ਆ, ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ। ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਉਹ ਲੰਘ ਗਿਆ।
ਸਿੰਘ ਸਾਹਿਬ, ਆਖਰੀ ਆਖਰੀ ਸਵਾਲ ਹੈ, ਇੱਕ ਬੇਨਤੀਆਂ ਹੋਈਆਂ ਜੀ ਉੱਥੇ।
ਜਥੇਦਾਰ ਸਾਹਿਬ,
ਬੇ-
ਆਖਰੀ ਸਵਾਲ,
ਆਖਰੀ ਆ
ਬੇਅਦਬੀਆਂ
ਇਸ
ਥੋੜਾ ਕਰਨ ਦੇ ਆਖਰੀ ਤੇਰਾ ਸਵਾਲ।
ਹੋ ਰਹੀਆਂ ਜੀ ਇੱਕ
ਅਰਦਾਸ ਦੇ ਵਿੱਚ ਜਿਹੜਾ ਸੰਦੇਸ਼ ਤੁਸੀਂ ਦੇਣਾ ਸੀ, ਇਹਦੇ ਉੱਪਰ ਸਹਿਮਤੀ ਬਣ ਚੁੱਕੀ ਸੀ?
ਸਹਿਮਤੀ ਗੁਰੂ ਨੇ ਬਣਾਈ।
ਬੇ- ਬੇਅਦਬੀਆਂ ਜਥੇਦਾਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ, ਇੱਕ ਆਖਰੀ ਸਵਾਲ ਹੈ। ਤੁਸੀਂ ਸਾਰਥਿਕ ਦੀ ਗੱਲ ਕੀਤੀ, ਅਸੀਂ ਸਾਰਥਿਕ ਤੇ ਆ ਜਾਂਦੇ ਹਾਂ।
ਚੱਲ ਤੇਰਾ ਬਣ ਜੂਗਾ ਨਾ।
ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਥੋੜੇ ਦਿਨ ਪਹਿਲਾਂ, ਬੇਅਦਬੀਆਂ ਹੋ ਰਹੀਆਂ ਨੇ, ਕਿ ਐਸਜੀਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ? ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਸ਼ਰੇਆਮ ਵਿਕ ਰਹੇ ਨੇ ਕਿ ਉਹ ਤਾਂ ਅ, ਲ- ਅ, ਜਿਹੜਾ ਵਿਅਕਤੀ ਸੀਗਾ ਉਹ ਰਾਮਸਰ ਤੋਂ ਲੈ ਕੇ ਆਇਆ ਸੀਗਾ ਸ਼ਹੀਦਾਂ ਸਾਹਿਬ ਤੋਂ, ਪਰ ਦੁਕਾਨਾਂ ਦੇ ਉੱਤੇ ਵੀ ਅ, ਗੁਟਕਾ ਸਾਹਿਬ ਵਿਕ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਅ, ਕਹਿ ਲਈਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ ਜਾ ਰਹੇ ਨੇ।
ਨਹੀਂ ਨਹੀਂ,
ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦਾ ਅਸੀਂ ਜ਼ਿਕਰ ਕਰ ਲਈਏ, ਤਿੰਨ ਸੌ ਅਠਾਈ ਸਰੂਪਾਂ ਦਾ
ਰੁਮਾਲਾ ਸਾਹਿਬ ਦੀ ਵੀ ਬੇਅਦਬੀ ਹੋ ਰਹੀ ਹੈ ਜੀ। ਆਨਲਾਈਨ ਆਨਲਾਈਨ ਵੈਬਸਾਈਟਾਂ ਤੇ ਵੀ ਗੁਟਕੇ ਸਾਹਿਬ।
ਚਲੋ ਸਰਦਾਰ ਜੀ, ਹੁਣ ਇੱਕ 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 ਕਰਕੇ ਲੈ ਲਓ।
ਜ਼ਿਕਰ ਕਰ ਲਈਏ ਜੀ। ਜੀ ਜੀ ਜੀ।